ਪੀਤੂ ਨਾ ਸਾਡਾ ਸੁੱਤਾ ਉੱਠਿਆ ਗਾ ਤੇ ਇਹਨੂੰ ਜਵਾਕ ਨੂੰ ਐਂ ਵੀ ਨਹੀਂ ਪਤਾ ਹੁੰਦਾ ਵਿਚਾਰੇ ਨੂੰ ਵੀ ਹਜੇ ਮੈਨੂੰ ਘੰਟਾ ਕੁ ਸੁੱਤੇ ਨੂੰ ਹੋਇਆ, ਵੀ ਸਕੂਲੋਂ ਆ ਕੇ ਸੁੱਤੀ ਸੀ ਮੈਂ ਤੇ ਅੰਦਰ ਪਤਾ ਨਹੀਂ ਨਾ ਲੱਗਦਾ, ਹਨੇਰਾ ਜਿਹਾ। ਸਵੇਰੇ ਵੀ ਇਦਾਂ ਹੀ ਹੁੰਦਾ ਮੌਸਮ, ਆਥਣੇ ਵੀ ਇਦਾਂ ਹੀ ਹੁੰਦਾ, ਲਾਈਟਾਂ ਚੱਲਦੀਆਂ ਹੁੰਦੀਆਂ ਨੇ ਆਪਣੇ। ਤੇ ਇਹਨੂੰ ਆਖਿਆ ਵੀ ਤੂੰ ਉੱਠ ਖੜ, ਸਕੂਲ ਜਾਣਾ ਪੁੱਤ। ਤੇ ਕਹਿੰਦੀ ਮੈਂ ਨਹੀਂ ਜਾਣਾ ਸਕੂਲ। ਕਹਿੰਦੀ ਟਾਈਮ ਅਜੇ ਵੱਜੇ ਨੇ ਪੰਜ ਵੱਜ ਗਏ ਸ਼ਾਮ ਦੇ, ਹੁਣੀ ਉੱਠੀ ਆ ਇਹ, ਸੌਂ ਸਕੂਲੋਂ ਆ ਕੇ ਸੌਂ ਗਈ ਸੀ। ਤੇ ਆਪਣਾ ਸਮਾਨ ਆਇਆ ਸੀਗਾ ਦੁਕਾਨ ਦਾ ਅੱਜ, ਤੇ ਅੱਜ ਆਪਾਂ ਨਾ ਦੁਕਾਨ ਦਾ ਸਮਾਨ ਮੰਗਵਾਇਆ ਸੀਗਾ। ਮੈਂ ਅੱਜ ਸੁੱਤਾ ਨਹੀਂ ਹੈਗਾ ਦੁਪਹਿਰੇ ਉਸੇ ਵਿੱਚ ਕਰਕੇ। ਤੇ ਤੁਹਾਨੂੰ ਦੁਕਾਨ ਤੇ ਜਾ ਕੇ ਨਾ ਪਹਿਲਾਂ ਤਾਂ ਸਮਾਨ ਦਿਖਾਉਣੇ ਆ। ਤੇ ਭਾਂਡੇ ਭੂੰਡੇ ਮਾਂਜੀ ਜਾਂਦੇ ਨੇ, ਤੇ ਦੁਕਾਨ ਤੇ ਜਾ ਕੇ ਤੁਹਾਨੂੰ ਸਮਾਨ ਦਿਖਾਉਣੇ ਆ ਪਹਿਲਾਂ ਕੀ ਕੀ ਸਮਾਨ ਆਇਆ ਆਪਣਾ ਅੱਜ। ਮੰਮੀ ਇੱਧਰ ਚਾਹ ਪੀ ਜਾਂਦੇ ਨੇ। ਹੈਂ,
ਮੇਰੇ ਪੂੜੇ ਖਾਈ ਜਾਂਦੀ ਸੀ।
ਪੂੜੇ ਪੂੜਾ ਕਿੱਥੋਂ ਲਿਆਂਦਾ? ਮੰਦਿਰ ਚੋਂ? ਅੱਛਾ। ਤੇ ਸਮਾਨ ਅੱਜ ਸਮਾਨ ਕਰਕੇ ਆਪਾਂ ਸੁੱਤੇ ਨਹੀਂ ਹੈਗੇ ਤੇ ਭੇਜਣਾ ਸੀ ਸਮਾਨ ਤਾਂ ਆਪਾਂ ਕੁਛ। ਆਹ ਦੇਖੋ, ਇੱਕ ਤਾਂ ਆਇਆ ਆਪਣੇ ਕੋਲੇ ਗੱਦਾ, ਬਾਕੀ ਆ ਸਪੀਕਰ ਨੇ, ਆਹ ਦੇਖੋ ਸਪੀਕਰ ਤੇ ਆਹ ਚੁੱਲ੍ਹਾ ਗਾ। ਬਾਕੀ ਇਹਨਾਂ ਦੇ ਆਪਾਂ ਵੀਡੀਓ ਅਲੱਗ ਫੇਰ ਪਾਵਾਂਗੇ ਜਦੋਂ ਉਹ ਕਰਿਆ। ਤੇ ਆਹ ਕੁਛ ਲਾਈਟਾਂ ਆਈਆਂ ਨੇ, ਕੁਛ ਆਹ ਰੇਨਕੋਟ ਆਏ ਨੇ। ਇੱਕ ਆਹ ਆਪਾਂ ਮਾਈਕ ਜਿਹੜੇ ਲਾ ਰੱਖੇ ਹੈਗੇ ਚੱਲ ਰਹੇ ਆ ਇਸ ਟਾਈਮ, ਇਹਦੀ ਆਵਾਜ਼ ਦੱਸਿਓ ਕਿੱਦਾਂ ਦੀ ਆ ਕਮੈਂਟ ਕਰਕੇ। ਤੇ ਆਹ ਰੇਨਕੋਟ ਆਏ ਨੇ ਆਪਣੇ ਕੋਲੇ, ਆਹ ਆਇਆਗਾ ਸੋਫਾ, ਆਹ ਰੇਨਕੋਟ ਆਏ ਨੇ, ਆਹ ਐਕਸ਼ਨ ਕੈਮਰਾ ਆਇਆ। ਦੇਖੋ, ਜੇ ਕਿਸੇ ਨੇ ਵੀ ਕੋਈ ਵੀ ਆਈਟਮ ਮੰਗਵਾਉਣੀ ਹੁੰਦੀ ਦੱਸ ਦਿਆ ਕਰੋ ਕਮੈਂਟ ਕਰਕੇ। ਆਹ ਦੇਖੋ ਸਪੀਕਰ ਆ, ਬਹੁਤ ਵਧੀਆ ਸਪੀਕਰ ਹੈ, ਨਾਲ ਇਹਦੇ ਮਾਈਕ ਆ ਤੇ ਬਹੁਤ ਘੱਟ ਪ੍ਰਾਈਜ਼ ਦੇ ਵਿੱਚ ਦੇਵਾਂਗੇ ਆਪਾਂ ਜੇ ਕਿਸੇ ਨੇ ਕਿਸੇ ਨੂੰ ਚਾਹੀਦਾ ਹੋਇਆ। ਤੇ ਆਹ ਦੇਖੋ ਇਹ ਕਿਟਾਂ ਨੇ, ਵਾਟਰਪ੍ਰੂਫ ਕਿਟਾਂ ਆ ਗਈਆਂ। ਇਹ ਰੇਨਕੋਟ ਫੇਰ ਆ ਗਿਆ, ਸਪੀਕਰ ਪਿਆ, ਇਹ ਵੀ ਅੱਜ ਆਇਆ ਸੀ। ਜਿਹੜੇ ਆਹ ਰੇਨਕੋਟ ਆਏ ਨੇ ਨਾ ਆਪਣੇ ਕੋਲੇ, ਇਹਦੀ ਬਹੁਤ ਵਧੀਆ ਕੁਆਲਿਟੀ ਆ, ਨਾਲ ਇਹਦੇ ਪਜਾਮਾ ਗਾ। ਤੇ ਇਹਦੀ ਵੀਡੀਓ ਪਾਵਾਂਗੇ ਆਪਾਂ ਸ਼ਾਰਟ ਵੀਡੀਓ, ਫਿਰ ਦੇਖਿਓ। ਨਾਲ ਇਹਦੇ ਪਜਾਮਾ ਤੇ ਨਾਲ ਕੋਟ ਆ ਇਹਦੇ, ਬਹੁਤ ਵਧੀਆ ਸਿਆਲ ਦੇ ਵਿੱਚ ਵੀ ਧੁੰਦਾਂ ਧੁੰਦਾਂ 'ਚ ਵੀ ਵਧੀਆ ਕੰਮ ਦੇਊ ਇਹ। ਤੇ ਧੁੰਦਾਂ 'ਚ ਕਿਵੇਂ ਦੇਊ, ਜਿਵੇਂ ਤਰੇਲ ਪੈਂਦੀ ਆ ਮੋਟਰਸਾਈਕਲ ਤੇ ਡੇਲੀ ਦਾ ਸਫ਼ਰ ਕਰਨਾ ਜਿਹਨੇ, ਨਾ ਤਾਂ ਇਹ ਪਾਟੇ ਕੋਟ ਪੈਂਟ ਵਾਂਗੂ ਆ, ਇਦਾਂ ਵੀ ਨਹੀਂ ਪਤਾ ਲੱਗਣਾ ਤੁਹਾਡੇ ਕੋਟ ਪੈਂਟ ਪਾਇਆ ਜਾਂ ਮਤਲਬ ਕੋਟ ਪੈਂਟ ਨਹੀਂ ਕਹਿ ਸਕਦੇ, ਟਰੈਕ ਸੂਟ ਜਾਂ ਹੁੰਦਾ ਜਿਹੜਾ ਟਰੈਕ ਸੂਟ ਪਾਇਆ ਜਾਂ ਤੁਹਾਡੇ ਰੇਨਕੋਟ ਪਾਇਆ, ਇਦਾਂ ਵੀ ਨਹੀਂ ਕੋਈ ਕਹਿ ਸਕਦਾ। ਬਾਕੀ ਆਪਣਾ ਸਮਾਨ ਆਉਂਦਾ ਰਹਿੰਦਾ ਹਫਤੇ ਦੇ ਵਿੱਚ ਆਪਣੇ ਕੋਲੇ ਦੋ ਵਾਰੀ ਜਾਂ ਤਿੰਨ ਵਾਰੀ ਸਮਾਨ ਆਊਗਾ। ਤੇ ਪਰਸੋਂ ਨੂੰ ਆ ਜਾਊਗਾ ਇੱਕ ਸਮਾਨ ਆਪਣਾ, ਤੇ ਇੱਕ ਆਪਾਂ ਅੱਜ ਆਰਡਰ ਕਰਿਆਗਾ। ਉਹਨਾਂ ਕਾ ਆਪਣਾ ਵਿਕੀ ਜਾਂਦਾ, ਉਹਨਾਂ ਕਾ ਆਪਣਾ ਆਈ ਜਾਂਦਾ। ਤੇ ਡੇਲੀ ਆਪਾਂ ਸਮਾਨ ਆ ਵੀ ਬੱਚੇ ਦਾ ਦੇਖੋ, ਇਹ ਬਹੁਤ ਵਧੀਆ ਆਈਟਮ ਆ ਬੱਚੇ ਨੂੰ ਖੇਡਣ ਵਾਸਤੇ, ਇਹ ਵੀ ਅੱਜ ਹੀ ਆਇਆ, ਦੋ ਪੀਸ ਮੰਗਾਏ ਸੀ ਇਹਦੇ ਆਪਾਂ। ਰਿਸਪੌਂਸ ਦੇਖਾਂਗੇ ਇਹਦਾ, ਜੇ ਚੰਗਾ ਲੱਗਿਆ ਵੀਡੀਓ ਪਾ ਕੇ ਫੇਸਬੁੱਕ ਤੇ ਵੀਡੀਓ ਪਾ ਦਿੰਦੇ ਹੁੰਦੇ ਹਾਂ, ਜੇ ਚੰਗਾ ਲੱਗਿਆ ਤਾਂ ਹੋਰ ਮੰਗਵਾ ਲਾਂਗੇ ਆਪਾਂ।
ਚਲੋ ਮਿਲਦੇ ਹਾਂ ਠਹਿਰ। ਹਾਂਜੀ, ਤੇ ਵੀਡੀਓ ਆਪਾਂ ਲਾਈਵ ਹੋ ਕੇ ਪਾਤੀ ਸੀ ਸਾਰੇ ਸਮਾਨ ਦੀ। ਹੁਣ ਆਪਾਂ ਕੱਲੇ ਕੱਲੇ ਸਮਾਨ ਦੀ ਵੀਡੀਓ ਪਾਉਂਦੇ ਰਹਾਂਗੇ। ਤੇ ਹੁਣ ਆਪਾਂ ਚੱਲਦੇ ਆਂ ਮੰਡੀ ਦੇ ਵਿੱਚ ਗੱਡੀ ਸਿਖਾਉਣ ਇਹਨਾਂ ਨੂੰ। ਪਹਿਲਾਂ ਪਿਆਰ ਨਾਲ ਤਾਂ ਬੋਲ ਪਾ। ਹੂੰ, ਪਹਿਲਾਂ ਪਿਆਰ ਨਾਲ ਬੋਲ, ਫੇਰ ਜਾਊਂਗਾ ਮੈਂ। ਐ ਨਹੀਂ
ਲੈ ਜਿਵੇਂ ਬੋਲਦੀ ਆ ਰੋਜ਼ ਉਵੇਂ ਬੋਲੂੰਗੀ।
ਹੂੰ ਨਾ, ਐ ਨਹੀਂ ਮੈਂ ਜਾਂਦਾ।
ਆਈ ਕੀ ਅੱਜ ਕੀ ਅੱਜ ਕੋਈ ਨਾ ਨਾ ਦੱਸ ਕੋਈ ਹੋਰ
ਅੱਜ ਗੁੱਸੇ ਹੋ ਰਹੀ ਆ ਮਿੱਤਰੋ ਇਹ ਮੇਰੇ ਨਾਲ, ਫੇਰ ਜਾਊਂਗਾ ਜੇ ਪਿਆਰ ਨਾਲ ਬੋਲੇਂਗੇ।
ਨਾ।
ਕਹਿੰਦੇ ਚਲੋ ਜੀ ਗੱਡੀ ਸਿੱਖ ਕੇ ਆਉਣੀ ਆ ਮੈਂ, ਐ ਬੋਲੋ
ਚਲੋ ਜੀ ਗੱਡੀ ਸਿੱਖ ਕੇ ਆਉਣੀ ਆ।
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ।
ਲੈ ਹੋਰ ਹੁਣ ਏਦੂ ਕੀ ਗਾਹਾਂ ਦੀ
ਐ ਨਹੀਂ,
ਆਏ ਇੱਥੇ ਆਪਣੇ ਨੀ ਪਿਆਰ ਪਿਊਰ ਚੱਲਦੇ
ਕਿਉਂ ਨਹੀਂ ਚੱਲਦੇ?
ਨਾ।
ਫੇਰ ਨਹੀਂ ਮੈਂ ਜਾਂਦਾ, ਬੈਠੇ ਰਹੋ। ਗੱਡੀ ਤਾਂ ਐ ਸਿੱਖਣੀ ਆ, ਮੈਂ ਕਿਉਂ ਜਾਵਾਂ? ਕੱਲੀ ਲੈ ਜਾ ਫਿਰ, ਤੇਲ ਪਵਾਇਆ ਹੋਇਆ।
ਤੇਲ ਤਾਂ ਪਵਾਤਾ ਮੇਰੇ ਘਰ ਵਾਲੇ ਨੇ ਗੱਲ, ਤੇਲ ਤਾਂ ਪਵਾਤਾ ਮੇਰੇ ਘਰ ਵਾਲੇ ਨੇ ਗੱਲ।
ਹੂੰ, ਬਸ ਫਿਰ ਮੈਂ ਨਹੀਂ ਜਾਂਦਾ ਹੁੰਦਾ, ਵਗ ਜਾ ਤੂੰ ਕੱਲੀ। ਮੈਂ ਪਿਆਰ ਨਾਲ ਨਹੀਂ ਕਹਿੰਦੀ, ਇੰਨਾ ਟਾਈਮ ਨਹੀਂ ਜਾਂਦਾ ਮੈਂ।
ਚਲੋ
ਨਾ ਪਿਆਰ ਨਾਲ ਚਲੋ ਜੀ ਐਂ ਕਹੇ, ਚਲੋ ਜੀ ਸੌਰੀ ਐਂ ਬੋਲ।
ਕਿਉਂ ਸੋ ਅੱਛਾ ਸੌਰੀ ਮੈਂ ਬੋਲਾਂ ਕਾਹਦੇ ਵਾਸਤੇ ਬੋਲਾਂ?
ਕਿਉਂ
ਮੇਰੀ ਕੀ ਗਲਤੀ ਹੈ? ਕਾਹਦੇ ਵਾਸਤੇ ਬੋਲਾਂ ਮੈਂ?
ਨਾ ਗੱਡੀ ਵੀ ਗੱਡੀ ਸਿੱਖ ਕੇ ਆਉਣੀ ਆ ਮੈਂ, ਸੌਰੀ ਬੋਲੋ
ਸੌਰੀ ਕਾਹ ਤੋਂ ਬੋਲਾਂ?
ਵੀ ਮੈਂ ਗੁੱਸੇ ਹੋ ਗਈ ਸੀ।
ਕਿਉਂ ਲੈ ਹੋਊਂਗੀ ਉਹ ਤਾਂ ਮੈਂ ਲੈ ਉਹ ਕੀ ਗੱਲ?
ਐਂ ਕਿਵੇਂ? ਫੇਰ ਮੈਂ ਜਾਂਦਾ ਹੀ ਨਹੀਂ,
ਹਾਂ ਮੈਂ ਸੌਰੀ ਕਾਹਦੀ ਬੋਲਾਂ?
ਮੈਂ ਜਾਂਦਾ ਹੀ ਨਹੀਂ।
ਮੈਂ ਕੋਈ ਗਲਤੀ ਕਰੀ ਹੈ ਸੌਰੀ ਬੋਲਣ ਨੂੰ?
ਨਾ ਮੈਂ ਨਹੀਂ ਜਾਣਾ ਫਿਰ,
ਤੇ ਜਦ ਦੱਸੋ ਮੈਂ ਗਲਤੀ ਕਰੀ ਹੈ?
ਮੈਂ ਜਾਣਾ ਹੀ ਨਹੀਂ।
ਮੈਂ ਗਲਤੀ ਕਰੀ ਹੈ? ਮੈਂ ਸੌਰੀ ਬੋਲ ਦੂੰ, ਇੱਕ ਵਾਰੀ ਕਹਿ ਦੋ ਮੈਂ ਗਲਤੀ ਕਰੀ ਹੈ।
ਗਲਤੀ ਕਰੀਏ ਤਾਂ ਬੋਲੇ ਬੋਲਣੋਂ ਹਟੀਆਂ ਤੂੰ, ਗਲਤੀ ਕਰੀ ਹੈ ਤਾਂ ਬੋਲਣੋਂ ਹਟੀਆਂ।
ਕਾਹਦੇ ਪਿੱਛੇ ਹਟੀ ਹੈ ਮੈਨੂੰ ਐ ਦੱਸੋ, ਉਹ ਚ ਮੇਰੀ ਗਲਤੀ ਹੈ?
ਯਾਰ ਉਹ ਨਹੀਂ ਮੈਨੂੰ ਪਤਾ, ਮੈਂ ਤੈਨੂੰ ਇਹ ਕਿਹਾ ਵੀ ਜਿੰਨਾ ਟਾਈਮ ਤੂੰ ਪਿਆਰ ਨਾਲ ਨਹੀਂ ਕਹਿੰਦੀ ਵੀ ਚਲੋ ਜੀ ਗੱਡੀ ਸਿੱਖ ਕੇ ਆਉਣੀ ਆ, ਮੈਂ ਸਿਖਾ ਲਿਆਓ ਫੇਰ ਜਾਊਂਗਾ, ਨਹੀਂ ਮੈਂ ਜਾਂਦਾ ਨਹੀਂ, ਖੜੀ ਰਹਿ।
ਮੈਨੂੰ ਨਹੀਂ ਪਤਾ, ਬਸ ਫਿਰ ਨਹੀਂ ਪਤਾ ਕਿਉਂ। ਬਸ ਹੁਣ
ਟਾਈਮ ਤੁਹਾਡਾ ਹੀ ਘਟੀ ਜਾਂਦਾ ਉਧਰੋਂ, ਮੇਰਾ ਨਹੀਂ।
ਆਇਓ
ਨਾ ਪਿਆਰ ਨਾਲ ਸਾਰਿਆਂ ਨੂੰ ਕਹਿ, ਸਾਰਿਆਂ ਦੇ ਸਾਹਮਣੇ ਕਹਿ, ਫੇਰ ਚੱਲੂਗਾ, ਉਨੀ ਲੇਟ ਹੋਈ ਚੱਲਾਂਗੇ। ਨਹੀਂ
ਚੱਲ ਚੰਗਾ ਯਾਰ, ਬਲੌਗ ਬੰਦ ਕਰਕੇ ਕਹਿ ਦਿੰਦੀ ਇਹਨੂੰ ਬੰਦ ਕਰੋ।
ਨਾ ਬਲੌਗ ਬੰਦ ਕਰਕੇ ਕੋਈ ਸ਼ਰਮ ਆਉਂਦੀ ਹੈ ਮੈਥੋਂ ਮਾਫੀ ਮੰਗਦੇ ਨੂੰ।
ਕਿ ਮਾਫੀ ਤਾਂ ਮੈਂ ਮੰਗਦੀ ਨਹੀਂ ਨਾ, ਮਾਫੀ ਮੈਂ ਕੋ ਮੰਗਾ ਜਦੋਂ ਮੇਰੇ ਕੋਲ ਗਲਤੀ ਨਹੀਂ, ਮੈਂ ਕੋ ਮੰਗਾ।
ਨਹੀਂ ਮਾਫੀ ਨਹੀਂ ਕਹਿੰਦਾ, ਚਲੋ ਵੀ ਤੂੰ ਕਹਿ ਦੇ, ਕਹਿੰਦੇ ਚਲੋ ਜੀ, ਕਹਿੰਦੇ ਚਲੋ ਜੀ ਹਸਬੈਂਡ ਜੀ, ਮੇਰੇ ਪਤੀ ਪਰਮੇਸ਼ਰ ਜੀ ਚਲੋ, ਐਂ ਬੋਲ ਪਿਆਰ ਨਾਲ।
ਚਲੋ ਚੰਗਾ ਚਲੋ ਆ ਜਾਓ ਜੀ, ਆ ਜਾਓ।
ਐ ਨਹੀਂ ਪਿਆਰ ਨਾਲ
ਹੁਣ ਏਦੂ ਹੋਰ ਦੱਸ ਗਈ ਮੈਂ ਖੰਡ ਘੋਲ ਕੇ ਪਾ ਦਾਂ। ਆ ਜਾਓ,
ਨਾ, ਐ ਨਹੀਂ, ਜਿਵੇਂ ਮੈਂ ਕਿਹਾ ਉਵੇਂ ਬੋਲ।
ਆ ਜਾਓ ਜੀ, ਚੱਲੀਏ, ਆ ਜਾਓ।
ਚਲੋ ਪੱਖਾ ਬੰਦ ਕਰੋ। ਚਲੋ ਜੀ ਪਿਆਰ ਨਾਲ ਬੋਲ ਪਈ ਇਹ, ਨਹੀਂ ਆਪਾਂ ਜਾਣਾ ਨਹੀਂ ਸੀ।
ਹੋਰ ਜਾਣਾ ਨਹੀਂ ਸੀ, ਭੱਜਿਆ ਫਿਰਦਾ।
ਹੈਂ ਪਿਆਰ ਨਾਲ ਬੋਲ ਪਈ। ਉਹ ਗੱਡੀ ਸਿੱਟ ਲਈ ਬਾਈ ਨੇ, ਦੇਖੋ ਕਿੱਥੇ ਬੈਕ ਕਰਦਾ ਸੀ ਵੀਰਾ।
ਲੈ ਆ ਜਾਓ ਫਿਰ, ਸਮਾਨ ਵੀ ਧਰਨਾ ਆ ਕੇ, ਵੀਡੀਓ ਵੀ ਬਣਾਉਣੀ ਆ ਕੇ, ਸਾਹ ਸਮਾਨ ਵੀ ਧਰਨਾ।
ਚਲੋ
ਆ
ਬੰਦ ਕਰੋ।
ਹਈ ਗਰਮੀ।
ਲਓ ਜੀ, ਤੇ ਆਪਾਂ ਚੱਲਦੇ ਆਂ, ਗੱਡੀ ਦੀ ਚਾਬੀ ਚੱਕ ਲਈਏ ਅੰਦਰੋਂ। ਜਾਣਾ ਵੀ ਤੂੰ ਮੰਡੀ 'ਚ ਹੈ? ਲੈ ਦੇਖ ਕਿਵੇਂ ਪੁੱਛੀਆਂ ਮਾਰਦੀ ਆ।
ਲੋਕ ਲਾਤਾ ਸੀ।
ਹੈਂ?
ਲੋਕ ਲਾਤਾ ਸੀ।
ਦੇਖ ਕੇ ਆਉਣਾ ਸੀ ਮਾੜਾ ਜਿਹਾ।
ਲਾਤਾ ਸੀ।
ਦੇਖ ਕੇ ਆਇਓ।
ਦੇਖ ਕੇ ਤਾਂ ਹੀ ਸੀ ਮੈਂ ਤਾਂ।
ਗੱਡੀ ਖੜੀ ਅੰਦਰ, ਰੋਜ਼ ਕੱਢਣੀ ਔਖੀ ਹੋ ਜਾਂਦੀ ਹੈ। ਮੈਨੂੰ ਤਾਂ ਐ ਸੀ ਟਲ ਜੂ ਇੱਕ ਅੱਧੇ ਦਿਨ ਚ ਇਹ, ਤਾਂ ਰੋਜ਼ ਹੀ ਲੱਗੀ ਗਏ ਹਨ। ਲਓ ਜੀ, ਗੱਡੀ ਦੇ ਆਪਾਂ ਕੱਪ ਆਹ ਕੱਪੜਾ ਲਾਤਾ ਤੇ ਇੰਨੀ ਕਸੂਤੀ ਖੜੀ ਆ। ਦੇਖੋ ਇੱਧਰ ਡਰਾਈਵਰ ਸੀਟ ਇੱਧਰ ਆ ਗਈ ਤੇ ਇੱਧਰ ਆਪਾਂ ਨੂੰ ਇੱਧਰਲੀ ਟਾਕੀ ਖੋਲ ਕੇ ਕਨੈਕਟਰ ਸਾਈਡ ਵਾਲੀ ਫੇਰ ਚੜਨਾ ਪੈਂਦਾ, ਫੇਰ ਗੱਡੀ ਬਾਹਰ ਨਿਕਲੂਗੀ।
ਕਿਉਂਕਿ ਸੀ ਮਿਸਤਰੀ ਵਾਲਾ ਤਕੜਾ ਸੀ।
ਹੂੰ
ਕਿਉਂਕਿ ਮਿਸਤਰੀ ਵਾਲਾ ਤਕੜਾ ਸੀ ਆ ਗੈਲਰੀ ਬਣਾਉਣ ਵਾਲਾ। ਜਿਹਦੇ ਗਾਹਾਂ ਆਏ ਨੀ ਮੈਂ ਦੇਖਿਆ।
ਮਿਸਤਰੀ ਦਾ ਕੀ ਦੋਸ਼ ਆ, ਹੁਣ ਜਿਵੇਂ ਨਕਸ਼ਾ ਦਿੱਤਾ ਸੀ ਉਵੇਂ ਉਹ ਕਰਨਾ ਸੀ। ਤੇ ਚਲੋ ਜੀ, ਗੱਡੀ ਕੱਢ ਲਈ ਆਪਾਂ, ਫੇਰ ਮਿਲਦੇ ਆ ਮਿੱਤਰੋ। ਲਓ ਜੀ, ਗੱਡੀ ਆਪਾਂ ਕੱਢਣ ਲੱਗਿਆ ਬਾਹਰ।
ਪਾਣੀ ਵਾਲੀ ਬੋਤਲ ਪੀਤੂ ਤਾਂ ਮੈਂ ਪਾਣੀ ਵਾਲੀ ਬੋਤਲ ਨਾਲ ਲਿਜਾਣ ਨੂੰ ਚੱਕ ਕੇ ਲੈ ਕੇ ਆਈ ਸੀ।
ਹੂੰ
ਮੈਂ ਐਡੀ ਪਾਗਲ ਆ, ਆਪ ਮੈਂ ਚੱਕ ਕੇ ਅੰਦਰ ਧਰੀ, ਦੁਬਾਰੇ ਫੇਰ ਗਈ, ਦੁਬਾਰੇ ਫੇਰ ਚੱਕ ਕੇ ਲੈ ਕੇ।
ਲਿਆਏ ਹੁਣ?
ਹੂੰ।
ਲਓ ਜੀ ਮਿੱਤਰੋ, ਬਾਈਕ ਲੈ ਜਾਣੀ ਪੈਂਦੀ ਆ ਗੱਡੀ ਆਪਾਂ ਨੂੰ ਉਹ ਉੱਥੇ ਤੱਕ, ਸੜਕ ਤੱਕ।
ਇਹ ਜਦ
ਦੇਖੋ ਕਿੰਨੀ ਉੱਚੀ ਚੜ੍ਹਾਈ ਵੀ ਉੱਪਰ ਦੀ। ਲਓ ਜੀ, ਆਪਾਂ ਮੰਡੀ ਦੇ ਵਿੱਚ ਪਹੁੰਚ ਗਏ ਆ ਤੇ ਸਪੇਸ ਫੁੱਲ ਹੋ ਗਈ ਸੀ, ਨਹੀਂ ਆਪਾਂ ਤੁਹਾਨੂੰ ਸਾਰਾ ਬਾਜ਼ਾਰ ਦਿਖਾਉਂਦੇ। ਇੱਕ ਆਵਾਜ਼ ਨੂੰ ਪਤਾ ਨਹੀਂ ਕੀ ਹੋ ਰਿਹਾ ਸੀ, ਇੱਥੇ ਆਵਾਜ਼ ਘਟ ਰਹੀ ਸੀ ਆਪਣੇ ਮਾਈਕ ਦੀ।
ਆਈਫੋਨ 'ਚ ਸਾਰਿਆਂ ਨਾਲੋਂ ਵੱਡੀ ਇਹੀ ਪ੍ਰੋਬਲਮ ਆ ਕਿ ਸਟੋਰੇਜ ਬਹੁਤ ਜ਼ਿਆਦਾ ਫੁੱਲ ਹੁੰਦਾ।
ਔਰ ਤੇ ਹੁਣ ਇਹ ਲਾਗੇ ਪ੍ਰਧਾਨ ਸਾਹਿਬ ਗੱਡੀ ਚਲਾਉਣ ਆਉਣ ਸਾਰ, ਪੀਤੂ ਸਾਡਾ ਪਿੱਛੇ ਬੈਠਾ ਡੇਲੀ ਦੀ ਵਾਂਗੂ।
ਪ੍ਰਧਾਨ ਸਾਹਿਬ ਤੁਸੀਂ ਹੋ, ਅਸੀਂ ਕਾਹਦੇ ਆ?
ਇੱਧਰ ਰੱਖੋ ਆਪਣੀ। ਹਜੇ ਵੀ ਮਿੱਤਰੋ ਆਵਾਜ਼ ਮਾਈਕ ਦੀ ਪਤਾ ਨਹੀਂ ਤਾਂ ਗੱਡੀ ਦੇ ਵਿੱਚ ਕੀ ਪ੍ਰੋਬਲਮ ਆ, ਪਤਾ ਨਹੀਂ ਕੋਈ ਰੇਂਜ ਦੀ ਪ੍ਰੋਬਲਮ ਆ, ਪਤਾ ਨਹੀਂ ਕੀ ਚੱਕਰ ਆ। ਦੇਖਦੇ ਆ, ਮਾਈਕ ਦੀ ਆਵਾਜ਼ ਸਹੀ ਨਹੀਂ ਆ ਰਹੀ ਆਪਣੇ ਦੀ। ਖਰਾਬ ਖਰੂਬ ਤਾਂ ਨਹੀਂ ਹੋ ਗਏ ਕਿਤੇ, ਅੱਜ ਹੀ ਲੈ ਕੇ ਆਂਦੇ ਆ ਤਾਂ ਮਹਿੰਗੇ।
ਖਰਾਬ ਥੋੜਾ ਨਾ ਹੋਇਆ।
ਹੌਲੀ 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 ਮੋੜ ਦਿੰਦੇ ਆ। ਤੇ ਦੇਖਦੇ ਆ ਆਵਾਜ਼ ਕਿਵੇਂ ਆ।
ਇਹਦੀ ਤਾਂ ਮੂਡ ਹੀ।
ਕੋਈ ਗੱਲ ਨਹੀਂ ਮਿੱਤਰੋ, ਆਵਾਜ਼ ਦਾ ਥੋੜਾ ਐਡਜਸਟ ਕਰ ਲਿਓ, ਵੈਸੇ ਤਾਂ ਸਮਝ ਆ ਰਹੀ ਹੈਗੀ। ਤੇ ਦੇਖਦੇ ਆ ਕੀ ਬਣਦਾ। ਗੱਡੀ ਦੇ ਵਿੱਚ ਹੱਲ ਚੱਲਣ ਨਾਲ ਤਾਂ ਨਹੀਂ ਹੋ ਸਕਦਾ ਪ੍ਰੋਬਲਮ। ਤੇ ਬਾਕੀ ਅੱਜ ਇਹਨਾਂ ਨੂੰ ਕਹਿਣ ਦੀ ਲੋੜ ਨਹੀਂ ਪਈ, ਅੱਜ ਸਹੀ ਚਲਾ ਰਹੇ ਨੇ ਆਪਣੇ। ਇੱਧਰ ਮੋੜ ਲਿਆ ਇਸ ਵਾਰ ਤੇ ਆਪਣੇ ਆਪ ਚਲਾ ਰਹੇ ਨੇ ਅੱਜ। ਪਹਿਲਾਂ ਇਹਨਾਂ ਨੂੰ ਕਲੱਚ ਨਹੀਂ ਛੱਡਣਾ ਆਉਂਦਾ ਸੀ, ਕੱਲ ਸਾਰਾ ਦਿਨ ਇਹਨੂੰ ਕਲੱਚ ਛੱਡਣ ਤੇ ਹੀ ਸਿਖਾਇਆ ਮੈਂ ਸਾਰਾ ਦਿਨ।
ਕੱਲ ਤਾਂ ਮੈਂ ਆਪਣੇ ਆਪ ਹੀ ਉਹ ਕਰੀ ਸੀ।
ਤੈਨੂੰ ਕੀ ਕਿਹਾ ਸੀ? ਮੋੜ ਤੇ ਕਲੱਚ ਦੱਬ ਲਿਆ ਕਰ, ਸਲੋ ਕਰ ਲਿਆ ਕਰ, ਸਿੱਖ ਲੈ ਨਾ ਦੁਬਾਰਾ।
ਸਹੀ ਆ।
ਤੇ
ਹੁਣ ਤਾਂ ਬਿਨਾਂ ਗੱਲ ਡੱਕੋ।
ਅੱਜ ਮੰਡੀ ਵੀ ਵਿਹਲੀ ਜੀ ਆ ਨਾ। ਆਹ ਗੱਡੀ ਵੀ ਡੇਲੀ ਆਉਂਦੀ ਆ ਸਿੱਖਣ ਹਨਾ,
ਹਮ ਉਹ ਵੀ ਲੇਡੀਜ਼ ਹੀ ਸਿੱਖ ਰਹੀ ਆ।
ਲੇਡੀ ਜੀ ਆ।
ਹਮ
ਤੇ ਇੱਧਰ ਮੁੰਡੇ ਖੇਡ ਰਹੇ ਨੇ। ਮੰਡੀ ਆਪਣੀ ਕਾਫੀ ਲੰਬੀ ਆ। ਇੱਥੇ ਟਰੱਕ ਖੜੇ ਹੁੰਦੇ ਨੇ।
ਮੇਰੇ ਵਰਗੀ ਹੋਊਗੀ ਵਿਚਾਰੀ ਕੋਈ ਸ਼ੌਕੀਨ।
ਤੇ ਪਿੱਛੇ ਜੀਤੂ ਬੈਠਾ ਸਾਡਾ।
ਇਹ ਮੇਰਾ ਛੋਟੀ ਹੁੰਦੀ ਦਾ ਸੁਪਨਾ ਸੀਗਾ ਗੱਡੀ ਦਾ।
ਕੀ ਗੱਡੀ ਸਿੱਖਣ ਦਾ ਕਰਤਾ ਫਿਰ ਜੱਟ ਨੇ ਪੂਰਾ।
ਬਹੁਤ ਬਹੁਤ ਮੇਰਾ ਨਾ ਜਦੋਂ ਵੀ ਦੇਖਦੀ ਸੀ ਐ ਹੁੰਦਾ ਸੀ ਮੈਂ ਕਦੋਂ ਚਲਾਵਾਂ, ਕਦੋਂ ਚਲਾਵਾਂ। ਉਹ ਤਾਂ ਮੈਂ ਬਹੁਤ ਛੋਟੀ ਹੁੰਦੀ ਸੀ ਉਦੋਂ ਤਾਂ ਵੈਸੇ ਪੋਸੀਬਲ ਵੀ ਨਹੀਂ ਸੀ। ਉਹ ਵੈਸੇ ਮੇਰਾ ਸੁਪਨਾ ਸੀਗਾ ਇਸ ਚੀਜ਼ ਦਾ, ਮੈਂ ਸਿੱਖਣੀ ਆ, ਮੈਂ ਚਲਾਉਣੀ ਆ।
ਮੇਰੀ ਕਿੱਦਾਂ ਸਿੱਖਣੀ ਆ।
ਹਮ, ਦੱਬਿਆ ਹੋਇਆ ਦੱਬਿਆ ਹੋਇਆ ਹੈਗਾ।
ਕਲੱਚ ਦੱਬਿਆ ਕਰੋ, ਤੁਹਾਨੂੰ ਕੀ ਕਿਹਾ ਮੈਂ? ਦੱਬਿਆ ਕੀ ਆ, ਸਲੋ ਤਾਂ ਹੁੰਦੀ ਨਹੀਂ, ਸਾਰਾ ਦੱਬਿਆ ਕਰੋ ਨਾ। ਇੱਧਰ ਮਿੱਤਰੋ ਖੇਡ ਰਹੇ ਨੇ ਬੱਚੇ, ਬਹੁਤ ਵਧੀਆ ਮਾਹੌਲ ਆ ਮੰਡੀ 'ਚ।
ਹੁਣ ਤਾਂ ਮੈਨੂੰ ਇੰਨਾ ਕੁ ਵੀ ਪਤਾ ਲੱਗ ਗਿਆ ਵੀ ਸ਼ੀਸ਼ੇ ਵਿੱਚ ਦੇਖ ਕੇ ਮੋੜਨੀ ਆ।
ਤੈਨੂੰ ਯਾਰ ਇੱਕ ਮਹੀਨੇ ਦੇ ਵਿੱਚ ਸੜਕ ਤੇ
ਹੂੰ ਤਾਂ ਹੀ ਤਾਂ ਫਿਰ ਮੈਂ
ਲਾ ਦਾਂ ਫਿਰ, ਤੇਲ ਪਵਾ ਦੋ ਫਿਰ ਪੰਜਾਹ ਦਸ ਹਜ਼ਾਰ ਦਾ ਹੈ।
ਹੋਰ ਕੋਈ ਨਾ, ਕੱਲ ਵਾਂਗੂ ਮੈਂ ਉਹਦੇ ਘਰ ਵਾਲੇ ਨੂੰ ਫੋਨ ਕਰਕੇ ਕਹਿੰਦੀ ਆ ਵੀ ਡਰਾਈਵਰ ਕਹਿੰਦਾ ਵੀ ਤੇਲ ਪਵਾਉਣਾ, ਵੀ ਹਜੇ ਕੱਲ ਤਾਂ ਪਵਾਇਆ, ਹਜੇ ਦੇਖ ਲਓ।
ਅੱਛਾ, ਕੋਈ ਨਹੀਂ, ਕੱਲ ਨੂੰ ਨਹੀਂ ਆਉਂਦੇ ਫਿਰ।
ਹੋਰ ਮੈਂ ਮੇਰੇ ਘਰ ਵਾਲੇ ਨੇ ਕੱਲ ਤੇਲ ਪਵਾਇਆ, ਇੰਨੀ ਛੇਤੀ ਮੁੱਕ ਵੀ ਗਿਆ, ਦੱਸ ਕਮਾਲ ਹੈ।
ਗੱਲ ਕਰ ਟਰੈਕ, ਫਿਰ ਵੀ ਉਰੇ ਵੀ ਟ੍ਰੈਫਿਕ ਜੀ ਹੁੰਦੀ ਆ। ਇੱਕ ਅੱਧੇ ਦਿਨ ਚ ਇਹਨੂੰ ਕੱਲੇ ਨੂੰ ਗੇੜਾ ਦਵਾਵਾਂਗੇ, ਫਿਰ ਪਤਾ ਲੱਗੂਗਾ ਅਸਲ ਤਾਂ ਕੀ ਬਣਦਾ।
ਫੇਰ ਸੋ ਕਦੀ ਜ਼ਿਆਦੇ ਆਏ ਆ ਜੇ। ਲੋ ਜੀ, ਹੁਣ ਆਪਾਂ ਚੱਲੇ ਆ ਘਰ ਨੂੰ। ਚਲਾ ਲਈ, ਸਿੱਖ ਲਈ ਮੈਂ ਗੱਡੀ। ਛੇ ਵਜੇ ਆਉਂਦੇ ਹੁੰਦੇ ਆ, ਸੱਤ ਵਜੇ ਤੱਕ ਘੰਟਾ ਹੋ ਗਿਆ, ਸੱਤ ਵੱਜ ਗਏ ਨੇ, ਸੱਤ ਵੱਜ ਕੇ ਪੰਜ ਮਿੰਟ ਹੋ ਚੁੱਕੇ ਆ ਤੇ ਹੁਣ ਆਪਾਂ ਚੱਲੇ ਆ ਘਰੇ, ਹਨਾ ਰਵਨੀਤ? ਮੈਂ ਇਹਨਾਂ ਨੂੰ ਕਿਹਾ ਮਹਾ ਨਾ ਇੱਧਰ ਮਤਲਬ ਜਿਹੜੀ ਤਾਂ ਆਪਣੇ ਵਾਲੀ ਮੇਨ ਸੜਕ ਆ ਨਾ, ਉਹ ਤਾਂ ਬਹੁਤ ਜ਼ਿਆਦਾ ਟ੍ਰੈਫਿਕ।
ਰੋਜ਼ ਰੋਜ਼ ਕੁਛ ਨਾ ਕੁਛ ਹੱਥ ਖੁੱਲ ਜਾਂਦਾ ਤੇਰਾ।
ਹਾਂ, ਜਿਹੜਾ ਆਪਣੇ ਆਪਣੇ ਵਾਲੀ ਸੜਕ ਆ ਉਹ ਤਾਂ ਬਹੁਤ ਜ਼ਿਆਦਾ ਟ੍ਰੈਫਿਕ ਆ। ਮੈਂ ਕਿਹਾ ਇਹਨਾਂ ਨੂੰ ਕਿਹਾ ਵੀ ਸਿਵੇ ਵਾਲਾ ਰੋਡ ਇੱਧਰਲੀ ਸਾਈਡ ਵਗ ਚੱਲੋ, ਵੀ ਉਹ ਉੱਥੇ ਟ੍ਰੈਫਿਕ ਨਹੀਂ ਹੈਗੀ। ਮੈਂ ਕਿਹਾ ਉਹ ਸੜਕ ਤੇ ਮੈਂ ਚਲਾ ਲਾ। ਕਹਿੰਦੇ ਨਹੀਂ, ਹਜੇ ਸੜਕ ਤੇ ਨਹੀਂ ਚਲਾਉਣੀ ਹੈਗੀ ਤੈਨੂੰ।
ਹਜੇ ਸੜਕ ਵਾਲਾ ਨਹੀਂ ਨਾ ਹੈਗਾ ਕੰਮ,
ਉਧਰ ਦੀ ਯਾਰ ਬਿਲਕੁਲ ਸਿੰਪਲ ਰੋਡ ਆ।
ਉਖਲੀਆਂ ਵਾਲੀਆਂ ਨੇ।
ਹਾਂ, ਇਹ ਤਾਂ ਹੈ, ਪਰ ਉਹ ਸੜਕ ਨਾ ਖਰਾਬ ਵਾਲੀ ਹੋਈ ਪਈ ਆ, ਮੀਂਹ ਕਰਕੇ ਹੋ ਗਈ, ਪਾਣੀ ਚ ਪਾਣੀ ਪੂਣੀ ਬਸ ਹੋ ਗਿਆ। ਆਹ ਵਾਲਾ ਰੋਡ ਹੈ, ਇਹ ਵੀ ਆਪਣੇ ਘਰ ਨੂੰ ਜਾਂਦਾ ਆਹ ਵਾਲਾ, ਤੇ ਇਹ ਘੱਟ ਚੱਲਦਾ ਹਜੇ ਵੀ, ਚੱਲਦਾ ਤਾਂ ਬਹੁਤ ਹੈ ਵੀ, ਉਧਰਲੀ ਨਾਲੋਂ ਘੱਟ ਚੱਲਦਾ। ਉਹ ਮੇਨ ਆ ਗਿਆ ਬਿਲਕੁਲ। ਚਲੋ ਜੀ, ਮਿਲਦੇ ਹਾਂ ਹੁਣ ਘਰੇ ਜਾ ਕੇ, ਪਹੁੰਚਣਾ ਬੱਸ ਸਟੈਂਡ, ਹਨਾ।
ਲਓ ਜੀ, ਆਪਾਂ ਘਰੇ ਆ ਗਏ ਆ ਤੇ ਪੀਤੂ ਨੇ ਤਾਂ ਲਾ ਲਿਆ ਅਨਸਾਰ ਟੀਵੀ ਦੇਖੋ, ਤੇ ਇਹ ਲੱਗੇ ਰੋਟੀ ਬਣਾਉਣ। ਆਪਾਂ ਚੱਲਦੇ ਆਂ ਦੁਕਾਨ ਤੇ ਮਿੱਤਰੋ। ਆਪਾਂ ਦੁਕਾਨ ਤੇ ਬਹਿਨੇ ਹੁੰਦੇ ਆ ਅੱਠ ਸਾਢੇ ਅੱਠ ਵਜੇ ਤੱਕ। ਇੱਕ ਤਾਂ ਮੀਂਹ ਮੂੰਹ ਪੈ ਕੇ ਹਟੇ ਨੇ, ਗੱਡੀ ਦੇਖ ਲਓ ਢੱਕਤੀ, ਮੀਂਹ ਮੂੰਹ ਪੈ ਕੇ ਹਟੇ ਨੇ, ਉਹਦੇ ਕਰਕੇ ਮੱਛਰ ਵਾਲਾ ਹੈ ਆਪਣੇ ਬਾਹਰ ਚ, ਪਾਣੀ ਖੜਿਆ ਗੰਦਾ ਜਿਹਾ, ਤੇ ਉਹਦੇ ਕਰਕੇ ਨਾ ਆਪਾਂ ਨੂੰ ਸੁਨੇਹਾ ਵਧਾਉਣੀ ਪੈਂਦੀ ਹੈ ਦੁਕਾਨ। ਆਹ ਦੇਖੋ ਮਿੱਤਰੋ, ਕਿੰਨਾ ਬੁਰਾ ਹਾਲ ਆ ਆਪਣੇ ਬਾਹਰ ਮੂਹਰੇ, ਕਿੰਨਾ ਗੰਦ ਹੈ। ਜਦੋਂ ਨੂੰ ਇਹ ਨਿਕਲਦਾ ਉਦੋਂ ਨੂੰ ਕੋਈ ਹੋਰ ਪੈ ਜਾਂਦਾ ਮੀਂਹ ਥੋੜਾ ਮੋਟਾ। ਪਹਿਲਾਂ ਖਾਲੀ ਕਰਿਆ, ਹੁਣ ਦੁਬਾਰੇ ਭਰ ਦੇਣੇ। ਹਾਂ, ਤੇ ਦੇਖੋ ਗੁਰਬਾਣੀ ਲਾ ਦਈਏ ਟੀਵੀ ਤੇ ਪਹਿਲਾਂ ਆਪਾਂ ਫੇਰ। ਲਓ ਜੀ, ਟਾਈਮ ਸਵਾ ਅੱਠ ਹੋ ਗਏ ਨੇ ਤੇ ਹੁਣ ਆਪਾਂ ਵੀਡੀਓ ਬਣਾ ਕੇ ਹਟੇ ਹਾਂ। ਅੱਜ ਆਪਾਂ ਦੁਕਾਨ ਤੇ ਹੀ ਬਣਾ ਲਈ ਸੀ ਵੀਡੀਓ, ਹੈਂ ਓਏ?
ਹੂੰ।
ਅੱਜ ਇਹਨਾਂ ਨੇ ਬਣਾਈ ਸੀ ਰੇਨਕੋਟ ਦੀ ਵੀਡੀਓ, ਪਹਿਲਾਂ ਮੈਂ ਪਾਈ ਸੀ। ਦੇਖਦੇ ਹਾਂ ਵੀਡੀਓ ਕਿਹਦੀ ਵੱਧ ਚੱਲੂਗੀ, ਤੁਹਾਡੇ ਵਾਲੀ ਵੀਡੀਓ ਵੱਧ ਚੱਲਦੀ ਹੈ ਕਿ ਮੇਰੇ ਵਾਲੀ?
ਲੈ, ਇਹ ਕੀ ਦੇਖਣਾ, ਤੁਹਾਡੀ ਤਾਂ ਹੁਣ ਚੱਲ ਪਈ।
ਮੇਰੇ ਵਾਲੀ ਡੇਢ ਲੱਖ ਦੀ ਚੱਲ ਗਈ। ਚੱਲ ਪਈ, ਫਿਰ ਕੰਪੀਟੀਸ਼ਨ ਤਾਂ ਹੋਣਾ ਚਾਹੀਦਾ।
ਲੈ, ਐਂ ਥੋੜਾ ਹੁੰਦਾ, ਜਾਂ ਤਾਂ ਇਕੱਠੀਆਂ ਦੋਨੇ ਇੱਕ ਇੱਕੋ ਵਾਰੀ ਚ ਪਾਉਣੀਆਂ ਸੀ ਵੀ।
ਤੇ ਹੋਰ ਹੁਣ
ਐਂ ਥੋੜਾ, ਐਂ ਤਾਂ ਨਹੀਂ ਫਿਰ ਬਾਅਦ ਚ ਤਾਂ ਨਹੀਂ ਹੁੰਦਾ ਹੁੰਦਾ।
ਐ ਦੋਨੇ ਥੋੜੀ ਚੱਲਦੀਆਂ ਹੁੰਦੀਆਂ, ਐ ਨਹੀਂ ਹੁੰਦਾ, ਦੇਖਦੇ ਹਾਂ, ਕੋਈ ਨਹੀਂ।
ਨਾ, ਇਹ ਗੱਲ ਗਲਤ ਆ।
ਹਾਂ, ਅੰਦਰ ਆਹ ਕਿੱਥੇ ਧਰਾਂਗੇ ਕਿ ਸਵੇਰੇ ਧਰ ਦਈਏ? ਇੱਧਰ ਧਰ ਦੋ, ਆਹ ਛਤਰੀਆਂ ਕੋਲੇ ਕਿ ਨਹੀਂ?
ਮੈਂ ਛਤਰੀਆਂ ਉੱਥੇ ਮੂਹਰੇ ਵੀ ਲਾ।
ਉਹ ਜਾਂ ਬੱਚਿਆਂ ਦੀਆਂ ਖੇਡਾਂ ਹੀ ਨੇ ਤਾਂ ਇੱਧਰ ਧਰਨ ਵਾਲੀਆਂ ਨੇ। ਗੱਲ ਕਰ, ਇੱਧਰ ਥਾਂ ਹੀ ਨਹੀਂ ਹੈਗਾ।
ਛਤਰੀ ਦੀ ਵੀਡੀਓ ਰੋਜ਼ ਰਹਿ ਜਾਂਦੀ, ਮੈਂ ਭੁੱਲ ਜਾਂਦੀ ਹਾਂ।
ਛਤਰੀ ਦੀ ਵੀਡੀਓ, ਛਤਰੀਆਂ ਹੋਰ ਮੰਗਾਉਣ ਵਾਲੀਆਂ ਨੇ, ਫੇਰ ਪਾਵਾਂਗੇ। ਹੁਣ ਆਪਾਂ ਅੰਦਰ ਜਾ ਕੇ ਇਹਦੀ ਵੀਡੀਓ ਬਣਾਵਾਂਗੇ ਮਿੱਤਰੋ। ਮਿੱਤਰੋ, ਇਹ ਲੱਤ ਪਰਾਂ ਕਰੀ।
ਕਿ ਆਪੇ ਭੁੱਲ ਜਾਂਦਾ।
ਹੂੰ, ਇਹਦੀ ਵੀਡੀਓ ਬਣਾਵਾਂਗੇ ਆਪਾਂ। ਤੇ ਚਲੋ ਯਾਰ, ਲਾਓ ਜਿੰਦਾ ਫਿਰ। ਜਿੰਦਾ ਲਾਓਗੇ ਅੱਜ?
ਤੁਸੀਂ ਲਾਓ, ਤੁਸੀਂ ਲਾਓ।
ਹੂੰ, ਤੁਸੀਂ ਲਾਓ ਅੱਜ।
ਮੈਂ ਤਾਂ ਸ਼ਟਰ ਨਹੀਂ ਨੀਵਾਂ ਹੁੰਦਾ ਲੈ।
ਇੱਕ ਗੱਲੇ ਦੀ ਚਾਬੀ ਹੈਗੀ ਆ ਉਰੇ?
ਹੂੰ।
ਕਿੱਥੇ ਆ?
ਉੱਥੇ ਪਈ।
ਕਿੱਥੇ? ਉਹ ਕਰਨ ਵਾਲਾ। ਲਓ ਜੀ, ਜਿੰਦਾ ਆਪਾਂ ਲਾਤਾ ਤੇ ਹੁਣ ਆਪਾਂ ਸਮਾਨ ਲੈ ਕੇ ਜਾਣਾ ਅੰਦਰ। ਕੀ ਕੀ ਚੱਕਣਾ? ਇੱਕ ਤਾਂ ਆਹ ਚੱਕ ਲਓ, ਮਾਈਕ ਚੱਕ ਲਓ ਤੁਸੀਂ।
ਕਿਵੇਂ ਇਹ ਤੋਂ ਬਿਨਾ ਮਾਈਕ ਕਿਵੇਂ ਚੱਲੀ ਜਾਂਦਾ?
ਇਹ ਕੀ ਚੱਕਰ ਹੈ? ਲਾਈ।